ਲਓ ਜੀ, ਅੱਜ ਆਪਾਂ ਪਹੁੰਚੇ ਆ ਹਰੀਕੇ ਵਾਲੇ ਹੈਡ ਤੇ, ਤੇ ਪਾਣੀ ਤੁਸੀਂ ਵੇਖ ਸਕਦੇ ਜੇ। ਬੱਲੇ ਬੱਲੇ ਬੱਲੇ, ਬਹੁਤ ਹੀ ਜ਼ਿਆਦਾ ਸਪੀਡ ਨਾਲ ਆਉਣ ਡਿਆ ਪਾਣੀ ਤੇ। ਬੂਟੀ ਬਾਟੀ ਵੇਖੋ ਕੁੜੀਆ ਕਿੱਦਾਂ ਰੁੜ ਕੇ ਆਉਣ ਡਈ ਆ।
ਜ਼ਿਆਦਾ ਕੰਮ ਆ ਨਾ ਇਹ ਬਾਈ।
ਆਹ ਹੀ ਸਤਲੁਜ ਤੇ ਆਹ ਪਰਲਾ ਬਿਆਸ ਸੀ, ਦੋ ਰਲਦੇ ਹੀ ਇੱਥੇ ਆ ਗਏ। ਅਗਲੇ ਬੰਨੇ ਵੇਖੀਏ ਪੁੱਲ ਵੇਖ ਓਏ, ਅਗਲਾ ਪੁਰਾਣਾ ਪੁੱਲ ਵੇਖ। ਆ ਰਿਹਾ ਨਵਾਂ ਪੁੱਲ। ਨਵੇਂ ਪੁੱਲ ਤੋਂ ਕਿੰਨਾ ਘੱਟ ਰਹਿ ਗਿਆ ਵਾ, ਐਂਡ ਹੀ ਹੋਇਆ ਪਿਆ ਸੀ। ਹੈਂ? ਬੱਲੇ ਬੱਲੇ ਬੱਲੇ। ਲਲੇਰ ਖਾਣਾ ਕਾਕਾ, ਲਲੇਰ ਖਾਣਾ ਹੀ ਫੜ ਲਿਆ।
ਹੈਂ?
ਲਲੇਰ ਖਾਣਾ ਹੀ ਫੜ ਲਿਆ ਓਏ। ਲਲੇਰ ਫੜਦੇ ਫੜਦੇ ਪਾਕਿਸਤਾਨੋਂ ਲੱਭਣਾ ਹੁਣ।
ਮੈਂ ਨਾ ਪਤਾਲ ਹੀ ਕੋਈ ਨਹੀਂ ਇਹਦਾ।
ਕੁੰਡੇ ਲਾਏ ਆ ਤੁਰਾਨਾ। ਆਹ ਬੰਦ ਵਾ।
ਉਧਰ ਵੇਖੀਂ ਵੇਖ ਭੇਜ ਕਿਤੇ। ਮੇਰਾ ਦਿਲ ਐਂ ਕਰੂਗਾ।
ਉਹ ਤੇ ਰਹਿ ਹੀ ਕੁਛ ਨਹੀਂ ਗਿਆ ਥੱਲੇਲੇ ਪਾਸੇ, ਵੇਖ ਤੇ ਸਹੀ। ਪਾਣੀ ਗੁਰੂਆ, ਉਹ ਜੁੜਿਆ ਹੀ ਪਿਆ। ਉਹ ਪੁਲ ਦੇ ਨਾਲ ਤੇ ਜੁੜਿਆ ਹੀ ਪਿਆ ਤੇ ਉਹ ਤੇ ਡਿੱਗ ਸਕਦਾ। ਇਹ ਕੱਖ ਕਾਣੀ ਹੈਗੇ। ਕਮਾਦ ਜੀ ਤੇ ਕਮਾਦ ਜਿਹਾ ਹੀ ਆ, ਨਹੀਂ ਆ, ਉਹ ਦੂਜਾ ਵਾ।
ਇੰਨਾ ਟਰੈਕਟਰ ਸੀ ਨਾ ਕੱਲ੍ਹ ਉੱਥੇ, ਉਹ ਜਿੱਥੇ ਪੈਲੀ ਦੇ ਪਾਸੇ।
ਬੱਲੇ ਬੱਲੇ ਬੱਲੇ, ਬਹੁਤ ਜ਼ਿਆਦਾ ਹੀ ਪਾਣੀ ਸਪੀਡ ਦੇ ਨਾਲ। ਉਹ ਸਾਰੇ ਖੋਲ੍ਹੇ ਹੀ ਪਰਲੇ, ਬਸ ਇਹੋ ਬੰਦ ਹੀ ਇੱਕ ਹੀ। ਇੱਕ ਬੰਦ ਆ ਤੇ ਇੱਕ ਉਹ, ਦੋ ਕੁ ਉਹ ਬੰਦ ਵਾ ਤੇ ਉਧਰਲੇ ਪਰਲੇ ਸਾਰੇ ਖੋਲ੍ਹੇ ਹੀ।
ਹੁਣ ਖੋਲ੍ਹੇ ਨਾ।
ਹਾਂ।
ਰਾਤ ਤੇ ਖੋਲ੍ਹੇ ਸੱਤ ਹੀ, ਹੁਣ ਖੋਲ੍ਹ ਤੇ ਜ਼ਿਆਦਾ ਖਤਰਾ ਨਾ।
ਵੇਖ ਸਕਦੇ ਨੇ ਸਾਰੇ ਤੇ ਸਾਰੇ ਹੀ ਖੋਲ੍ਹੇ ਪਰਲੇ। ਆਹ ਦੋ ਤਿੰਨ ਬੰਦ ਆ। ਆਹ ਡਰੰਮੀਆਂ ਜਿਹੀਆਂ ਸੀ ਜਿਹੜੀਆਂ ਤਾਂਹ ਠਾਂਹ ਹੁੰਦੀਆਂ ਚੁੱਕਣ ਨੂੰ, ਇਹ ਇਹਨਾਂ 'ਚ ਭਾਰ ਵਾ।
ਲਵ ਇਤਰੇ ਹਾਂ। ਕੱਲ੍ਹ ਆ ਖੋਲ੍ਹੇ ਰਾਤ ਇਹਨਾਂ।
ਹੈਂ?
ਰਾਤ ਖੋਲ੍ਹੇ ਇਹਨਾਂ।
ਅੱਛਾ, ਪਾਣੀ ਜ਼ਿਆਦਾ ਆ ਕੇ। ਬਹੁਤਾ ਜ਼ਿਆਦਾ ਪਾਣੀ ਉਹਦੇ। ਬਹੁਤੀ ਆਵਾਜ਼ ਹੋਵੇ। ਆ ਜੇ ਪੰਜ ਦੇ ਆਹ ਪੌੜੀ ਨਾਲ ਰੰਗ ਕਰਨ ਡਏ ਆ। ਬੈਲਟ ਬੁਲਟ ਪਾ ਕੇ ਗੁਰੂਓ।
ਇੱਕ ਈ ਖੋਲ੍ਹਿਆ ਇੱਧਰਲਾ ਹਰਿਆਣਾ ਰਾਜਸਥਾਨ।
ਕਿੰਨੇ ਦਰ ਬੰਦ ਆ ਉੱਧਰੋਂ?
ਇਹ ਮੀਟਰ ਤੋਂ ਸਾਰਾ ਹੀ ਬੰਦ ਹੈ ਨਾ। ਇਹ ਸਾਰਾ ਬੰਦ ਕੀਤਾ ਹੈ।
ਇਹ ਆਹ ਕਿਹੜੀ ਹਰਿਆਣਾ ਵਾਲਾ ਵਾ?
ਆਹੋ ਨਾ, ਫਿਰੋਜ਼ਪੁਰ ਸਰਹੰਦੀ, ਉਹ ਹੈ ਰਾਜਸਥਾਨ ਵਿੱਚ।
ਉਹ ਰਾਜਸਥਾਨ, ਅੱਛਾ।
ਉਹ ਨਿਊਟਰਲ ਕੀਤਾ, ਚੱਕਿਆ ਹੈ।
ਅੱਛਾ।
ਬਾਕੀ ਪਾਕਿਸਤਾਨ ਵਾਲਾ ਚੱਕਿਆ।
ਉਹ ਵੀ ਰਾਜਸਥਾਨ ਨੂੰ ਜਾਂਦੀ।
ਉਹ ਰਾਜਸਥਾਨ ਵਿੱਚ ਹੈ। ਇਹ ਫਿਰੋਜ਼ਪੁਰ ਸਰਹੰਦ।
ਆਹ ਫਿਰੋਜ਼ਪੁਰ ਵਾਲੀ ਆ।
ਇੱਧਰ ਤਾਂ ਅੱਗੇ ਜਿਹੜੇ ਪੁੱਲ ਹੁੰਦੇ ਆ, ਐ ਕੱਟ।
ਉਹ ਹੁਣ
ਇਹ ਬੰਦ ਕੀਤੀ ਨਾ। ਹਾਂਜੀ। ਸਾਰਾ ਹੀ ਕਰਨਾ।
ਆਹ ਸੱਪ ਵੀ ਤੁਰਿਆ ਫਿਰਦਾ ਈ ਓਏ।
ਓਏ ਸੱਪ, ਉਧਰੇ ਸੱਪ ਓਏ।
ਹੈਗਾ ਵੀ ਲਾਲ ਈ ਓਏ। ਹੈਂ, ਲਾਲ ਰੰਗ ਦਾ ਈ ਉਧਰੇ। ਹਾਂ, ਪਾਣੀ ਵਾਲੇ ਸੱਪ ਓਤਰਾਂ ਜ਼ਹਿਰੀਲੇ ਨਹੀਂ ਹੁੰਦੇ।
ਨਹੀਂ, ਨਹੀਂ।
ਲਾਲ ਈ ਪੂਰਾ।
ਇੱਧਰ ਵੇਖ ਕੇ ਇਹ ਕਿ ਬਾਹਲਾ ਜੁਗਾੜ।
ਚਲੋ ਉੱਧਰ ਚੱਲਦੇ ਆਂ। ਆਹ ਗੁਰਦੁਆਰਾ ਸਾਹਿਬ ਨਾਨਕਸਰ, ਬਿਲਕੁਲ Head ਦੇ ਉੱਤੇ, ਹਰੀਕੇ ਵਾਲੇ Head ਦੇ ਉੱਤੇ ਨੇ ਫੁੱਲ ਹੀ ਦਰ ਛੱਡੇ ਸਾਰੇ ਦੇ ਸਾਰੇ। ਲਓ ਜੀ, ਤੁਸੀਂ ਵੇਖ ਸਕਦੇ ਜੇ ਘਰ ਸਾਰਾ ਹੀ ਡੁੱਬ ਗਿਆ, ਸਿਰਫ ਉਤਲਾ ਉਤਲਾ ਹਿੱਸਾ ਬਚਿਆ। ਤੇ ਦਰਿਆ ਵੇਖ ਸਕਦੇ ਤੁਸੀਂ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ, ਉੱਥੋਂ ਤੱਕ ਹੀ ਆ। ਆਪਾਂ ਜਿਹੜੇ ਪੁਲ ਤੇ ਖਲੋਤੇ ਆ, ਪੁਲ ਤੋਂ 4-5 ਫੁੱਟ ਨੀਵਾਂ ਪਾਣੀ ਆ। ਆਹ ਵੇਖ ਸਕਦੇ ਜੇ, ਛੱਲਾਂ ਪੈਂਦੀਆਂ, ਪੂਰੀ ਸਪੀਡ ਦੇ ਨਾਲ ਜਾਣ ਡਿਆ ਪਾਣੀ। ਗਾੜੀ ਹਲੇ ਬੜਾ ਖਤਰਾ ਵਾ। ਤੇ ਆਜੋ ਤੁਹਾਨੂੰ ਗਾੜੀ ਵਿਖਾਉਣੇ ਆ ਮਾਹੌਲ ਚਾਲ, ਜਿੱਥੇ ਬੰਨ੍ਹ ਬੰਨ੍ਹਣ ਡਏ ਆਪਣੇ ਬੰਦੇ, ਉੱਥੇ ਜਾਂਦੇ ਆ ਤੇ ਉੱਥੋਂ ਦਾ ਮਾਹੌਲ ਵਿਖਾਉਣੇ ਆ। ਤੇ ਘਰ ਵੇਖ ਸਕਦੇ ਤੁਸੀਂ, ਬਿਲਕੁਲ ਛੱਤ ਨੂੰ ਲੱਗਣ ਵਾਲਾ ਪਾਣੀ ਆ ਤੇ ਇਹ ਘੱਟੋ ਘੱਟ ਵੀ ਬੜਾ ਉੱਚਾ ਸੀ ਘਰ ਉਸ ਟਾਈਮ। ਲੈ ਵੀ ਆਹ ਰਾਹ ਵੇ ਬਾਈਕਾਂ ਵਿੱਚ ਆ, ਕਿੱਥੋਂ ਤੱਕ ਸੀ?
ਉਹ ਵੇ।
ਗੁਰੂਆ, ਕਿੰਨੀ ਸਪੀਡ ਨਾਲ ਵਗਣ ਡਿਆ ਨਾ।
ਆਹ ਬਾਈਕਾਂ ਡੁੱਬੀਆਂ।
ਵੇਖ ਸਕਦੇ ਪਾਣੀ ਕਿੱਡੀ ਸਪੀਡ ਦੇ ਨਾਲ ਆ। ਤੇ ਆਹ ਪਿੰਡ ਜੇ ਸਾਰੇ ਜਿਨ੍ਹਾਂ ਨੂੰ ਡਰ ਆ, ਖਤਰਾ ਹਲੇ। ਵਾਹਿਗੁਰੂ ਮਿਹਰ ਕਰੇ, ਪਾਣੀ ਘਟ ਜੇ ਪਿੱਛੋਂ। ਤੇ ਵੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਤੇਜ਼ ਸਪੀਡ ਨਾਲ ਵਗਣ ਡਿਆ ਪਾਣੀ। ਤੇ ਇਹ ਰਾਹ ਵੀ ਕੱਚਾ ਸਾਰਾ ਹੀ, ਆਹ ਗੱਟੇ ਲੱਗੇ ਹੋਏ ਸਾਰੇ ਨੂੰ ਥੱਲੇ ਥੱਲੇ ਤੇ, ਪਰ ਰਾਹ ਕੱਚਾ, ਇਸੇ ਰਾਹ ਨੂੰ ਬਚਾਉਣ ਡਏ ਸਾਰੇ।
ਤੇ ਆਹ ਪਿੰਡ ਹੀ ਆਹ ਚੰਗਾ, ਆਹ ਤੇ ਲੈ ਝੋਨੇ ਝੋਨੇ ਠੀਕ ਆ।
ਮਿੱਟੀ ਵਾਲਾ।
ਆਹੋ, ਇੱਥੇ ਖਤਰਾ ਜ਼ਿਆਦਾ ਏ। ਉਹ ਮੋਟਰਾਂ ਵੇਖ ਹੈ ਕਿਸ ਤਰ੍ਹਾਂ, ਆਹ ਘਰ ਵੇਖ ਕਿਸ ਤਰ੍ਹਾਂ ਡੁੱਬਿਆ।
ਉਹ ਬੜੇ ਬੈਗ ਵੀ ਡੁੱਬੀਆਂ।
ਹਾਂ, ਉਹ ਵੇਖ ਕਿੱਡੀ ਦੂਰ ਘਰ ਡਬਲ ਮੰਜ਼ਿਲਾ।
ਬੈਗ ਡੁੱਬੀ ਆ।
ਆਹ ਡਬਲ ਮੰਜ਼ਿਲਾ, ਡਬਲ ਹੀ ਥੱਲੇ ਆਇਆ ਵਿਆ।
ਆ ਕਾਕਾ ਵਾਪਰ ਪਾਣੀ ਬੜੇ ਇਹ ਥੱਲੇ ਬਹੁਤ ਡੂੰਘਾਈ ਆ।
ਇੱਥੇ ਤਾਂ ਬੜਾ ਡੂੰਘਾ ਵਹੀ। ਤੂੰ ਹਿਸਾਬ ਲਾ ਲਾ, ਜਿਹਦੀ ਬੈਕ ਹੋਊਗੀ ਉਹਨੇ ਉੱਚੀ ਕਰਕੇ ਪਾਈ ਹੋਊਗੀ ਤੇ ਬਾਈਕਾਂ ਅੱਧੀ ਅੱਧੀਆਂ ਉੱਤੋਂ ਦੀ ਆ।
ਹਾਂ।
ਉਹ ਵੇਖੋ ਕਿੱਡਾ ਪਾਣੀ 'ਚ ਘਰ ਖਲੋਤਾ, ਪੂਰੇ ਵਗਦੇ ਚ ਨਾ।
ਉਹ ਪਰਦਾ ਖਲੋਤਾ, ਬੈਗ ਵੀ ਖਲੋਤੀ ਅੱਗੋਂ ਰਾਤ।
ਹਾਂ, ਪੂਰੇ ਪਾਣੀ ਵਗਦੇ ਜੀ, ਪੂਰਾ ਫੁੱਲ। ਅਰੇ ਆਹ ਜਿਹੜੀਆਂ ਚੀਜ਼ਾਂ ਉਹ ਲਾਇਆ ਨਾ ਬੰਨ, ਉਹਨਾਂ ਦਾ ਕਰਕੇ ਹੀ।
ਉਹਦਾ
ਉਹਨਾਂ ਦਾ ਕਰਕੇ ਲੈ ਨਾਲ ਥੋੜਾ ਖੈਂਦਾ ਪਾਣੀ
ਹਾਂ।
ਕਿ ਸਾਈਡ ਨੂੰ ਵੱਟ ਦਾ ਵੱਟ ਹੋ ਜਾਂਦਾ ਪਾਣੀ ਵਿਚਕਾਰ। ਵੈ ਸਪੀਡ ਓਏ, ਪਿੰਡਾਂ ਦੇ ਪਿੰਡ ਹੀ ਲੈ ਡੁੱਬਣੇ ਨੇ।
ਉਹ ਵੇਖ ਉੱਥੇ ਕੀ ਬਣ ਗਿਆ ਉਧਰ।
ਹੈਂ, ਆਹ ਕਿੱਡੀ ਬੂਟੀ ਕਿੱਡੀ ਤੇਜ਼ ਜਾਣ ਡਈ ਹੈ। ਵੇਹਦੇ ਵੇਹਦੇ ਕਿੱਥੇ ਚਲ ਜਾਂਦੀ ਓਏ।
ਹੂੰ। ਖਾਣਾ ਖੂਣਾ ਪਚਾਉਣ।
ਲੰਗਰ ਜੀ ਬਹੁਤ ਜਗ੍ਹਾ ਤੇ ਲੱਗੇ ਹੋਏ ਨੇ ਚਾਹ ਪ੍ਰਸ਼ਾਦੇ ਦੇ। ਤੇ ਆਹ ਸੜਕ ਆ ਗਈ ਗਾੜੀ, ਨਾਲ ਨਾਲ ਹੀ ਤੁਰੀ ਜਾਂਦੀ ਆ। ਬਹੁਤ ਪਾਣੀ ਦੀ ਸਪੀਡ ਆ Harike head.
ਆਪਾਂ ਐਂ ਫਿਰ ਨਿਕਲ ਜਾਣਾ ਹੈ ਨਾ ਫਿਰ।